ਮਹਾਨਗਰ ਲੁਧਿਆਣਾ ਦੇ ਟਿੱਬਾ ਰੋਡ ਤੇ ਪੈਂਦੇ ਮੁਹੱਲਾ ਸੁਤੰਤਰ ਨਗਰ ਦੇ ਵਿੱਚ ਉਸ ਵੇਲੇ ਦਹਿਸ਼ਤ ਫੈਲ ਗਈ ਹੈ ਜਦ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤੇ ਨੌਜਵਾਨਾਂ ਵੱਲੋਂ ਇੱਕ ਘਰ ਤੇ ਗੋਲੀਆਂ ਚਲਾਉਂਦੇ ਹਮਲਾ ਕਰ ਦਿੱਤਾ ਗਿਆ। ਖੁਸ਼ਕਿਸਮਤੀ ਦੇ ਨਾਲ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ, ਪਰ ਵਾਪਰੀ ਗੋਲੀ ਚਲਾਉਣ ਦੀ ਘਟਨਾ ਨੇ ਸਾਫ਼ ਕਰ ਦਿੱਤਾ ਹੈ ਕਿ ਗੁੰਡਾਗਰਦੀ ਕਰਨ ਵਾਲੇ ਗੁੰਡਾ ਅਨਸਰਾਂ ਉੱਪਰ ਪੁਲਿਸ ਦੇ ਨਾਮ ਦਾ ਕੋਈ ਡਰ ਨਹੀਂ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜਦੋਂ ਮਰਜ਼ੀ ਇਹ ਚਾਹਣ ਕਿਸੇ ਨੂੰ ਵੀ ਆਪਣਾ ਨਿਸ਼ਾਨਾ ਬਣਾ ਸਕਦੇ ਨੇ। ਜਾਣਕਾਰੀ ਦਿੰਦਿਆਂ ਨੌਜਵਾਨ ਦੇ ਪਿਤਾ ਦਾ ਕਹਿਣਾ ਹੈ ਕਿ ਉਹਨਾਂ ਦਾ ਲੜਕਾ ਇੰਸਟਾਗ੍ਰਾਮ ਤੇ ਆਪਣੀ ਵੀਡੀਓ ਬਣਾ ਕੇ ਪੋਸਟ ਕਰਦਾ ਹੈ, ਜੇ ਉਸ ਤੇ ਉਸਦੇ ਫਾਲੋਅਰਸ ਦੀ ਗਿਣਤੀ ਵਧਣ ਤੋਂ ਖਾਰ ਰੱਖਣ ਵਾਲੇ ਨੌਜਵਾਨਾਂ ਵੱਲੋਂ ਉਸਦੇ ਲੜਕੇ ਤੇ ਜਾਨਲੇਵਾ ਹਮਲਾ ਕੀਤਾ ਗਿਆ ਹੈ। ਤੇ ਇਸੇ ਦਰਮਿਆਨ ਇੰਸਟਾਗ੍ਰਾਮ ਪੋਸਟਾਂ ਪਾਉਣ ਵਾਲੇ ਨੌਜਵਾਨ ਨੇ ਪੁਲਿਸ ਨੂੰ ਵੀ ਜਾਣਕਾਰੀ ਦਿੱਤੀ ਕਿ ਪਿਛਲੇ ਸਾਲ ਨਵੰਬਰ ਦੇ ਵਿੱਚ ਉਸਦੇ ਜਨਮ ਦਿਨ ਦੀ ਰੱਖੀ ਪਾਰਟੀ ਤੇ ਵੀ ਉਸ ਉੱਤੇ ਹਮਲਾ ਹੋਇਆ ਸੀ ਤੇ ਉਸ ਹਮਲੇ ਦੇ ਵਿੱਚ ਇੱਕ ਪੀਸਰ ਮੁਲਾਜ਼ਮ ਵੀ ਜ਼ਖਮੀ ਹੋਇਆ ਸੀ। ਤਾਂ ਪੁਲਿਸ ਥਾਣਾ ਟਿੱਬਾ ਦੇ ਵੱਲੋਂ ਮਾਮਲਾ ਦਰਜ ਕਰਨ ਤੋਂ ਬਾਅਦ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਜੀ ਆਪਣਾ
ਸੁਰਜੀਤ ਕੌਰ।
ਕਿਹੜਾ ਮਹੱਲਾ ਪੈਂਦਾ ਜੀ?
ਸੁਤੰਤਰ ਨਗਰ।
ਕੀ ਮਾਮਲਾ ਹੋਇਆ ਸੀ ਜਿਹੜਾ ਗੋਲੀ ਦਾ ਮਾਮਲਾ, ਕੀ ਕੀ ਸੀ ਹੋਈ ਸੀ ਵਾਰਦਾਤ?
ਮਾਮਲਾ ਹੁਣ ਉਹਨਾਂ ਨੂੰ ਪਤਾ ਹੋਏ ਕੀ ਹੈ, ਇੱਥੇ ਤੇ ਗੋਲੀ ਚੱਲੀ ਹੈ।
ਗੋਲੀ ਚੱਲੀ ਸੀ, ਕਿੰਨੇ ਬੰਦੇ ਆਏ ਸੀਗੇ ਜੀ?
ਹਾਂਜੀ, ਬੰਦੇ ਆਏ ਤਿੰਨ, ਤਿੰਨ ਪਹਿਲਾਂ ਆਏ ਹਨ, ਉਸ ਤੋਂ ਬਾਅਦ ਆਏ ਹਨ ਦੋ ਮੋਟਰਸਾਈਕਲਾਂ ਤੇ ਤਿੰਨ ਤਿੰਨ ਜਣੇ।
ਹਾਂਜੀ,
ਉਧਰੋਂ ਗੋਲੀ ਚੱਲ, ਹਾਂ, ਉਦੋਂ ਚੱਲ ਚੁੱਕੀ ਸੀ ਗੋਲੀ ਤੇ ਉਹ ਚੱਲ ਗਏ ਤੇ ਫਿਰ ਉਹ ਵੀ ਨਾਲ ਹੀ ਚੱਲ ਗਏ।
ਦੋ ਮੋਟਰਸਾਈਕਲ ਤਿੰਨ ਤਿੰਨ ਜਣੇ ਜੀ। ਅੱਛਾ ਜੀ, ਇਹ ਕਿੰਨੇ ਕੁ ਵਜੇ ਦਾ ਮਾਮਲਾ ਜੀ ਇਹ?
ਦਸ ਵਜੇ ਦਾ।
ਦਸ ਵਜੇ ਦਾ ਮਾਮਲਾ ਸੀਗਾ। ਗੋਲੀਆਂ ਕਿੱਧਰ ਚਲਾਈ ਸੀ, ਕਿਹਨਾਂ ਦੇ ਉੱਤੇ ਚਲਾਈ ਹੈ ਜੀ ਇਹ?
ਗੋਲੀ ਆਪਣੇ ਤੋਂ ਉਹ ਟੋਨੀ ਦੇ ਉੱਤੇ ਆਏ ਹਨ ਚਲਾਨ।
ਗਵਾਂਢੀ ਹੈ ਤੁਹਾਡੇ ਜੀ?
ਹਾਂਜੀ, ਆ ਨਾਲ ਦੇ ਗੁਆਂਢੀ ਨੇ।
ਤੁਹਾਡੇ ਗੁਆਂਢ 'ਚ ਹੈ ਜੀ।
ਹੂੰ।
ਕੋਈ ਕਾਰਨ ਪਤਾ ਲੱਗਿਆ ਕਿਉਂ ਚਲਾਈ ਹੈ ਜੀ ਕੁਛ?
ਇਹਨਾਂ ਦਾ ਕੋਈ ਉਹ ਫੋਨਾਂ ਦੇ ਉੱਤੇ ਜਿਹੜੇ ਵੀਡੀਓ ਬਣਾਉਂਦੇ ਨੇ ਨਾ, ਉਹਨਾਂ ਦਾ ਚੱਕਰ।
ਹਾਂਜੀ, ਵੀਡੀਓ ਦੇ ਚੱਕਰ 'ਚ ਹੈ।
ਹਾਂ।
ਜਿਸ ਤਰੀਕੇ ਨਾਲ ਸਰੇਆਮ ਗੋਲੀਆਂ ਚੱਲੀਆਂ, ਕਿਤੇ ਹੋਰ ਵੀ ਲੱਗ ਸਕਦੀ ਹੈ, ਆਂਢ ਗੁਆਂਢ ਉਹ ਫੈਮਿਲੀ ਵੀ ਹੈ।
ਹਾਂਜੀ, ਹੋਰ ਹਾਂ, ਕੱਲ੍ਹ ਦਾ ਦੇਖੋ ਸਾਰਾ ਮੁਹੱਲਾ ਨਾ ਏਦਾਂ ਹੀ ਸੁੰਨਸਾਨ ਹੀ ਪਿਆ ਹੋਇਆ ਹੈ ਵੀ ਕਿਸੇ ਵੇਲੇ ਕੋਈ ਹੋਰ ਹੀ ਬੈਠਾ ਹੁੰਦਾ, ਇਹਦੇ ਵਰਗੇ ਤੇ ਗੁੰਡੇ ਆ ਕੇ ਤੇ ਹੋਰ ਕਿਸੇ ਨੂੰ ਮਾਰ ਜਾਣਗੇ ਤੇ ਫਿਰ।
ਹੂੰ ਜੀ। ਜੇ ਉਮਰਾਂ ਦੀ ਗੱਲ ਕਰੀਏ, ਜਿਹੜੇ ਬੰਦੇ ਨੇ ਗੋਲੀਆਂ ਚਲਾਈ, ਕਿੰਨੀ ਕੁ ਉਮਰ ਲੱਗਦੀ ਹੈ ਅੰਦਾਜ਼ਨ?
ਅਜੇ ਅਠਾਰਾਂ ਕੁ ਸਾਲ ਦੇ ਵਿੱਚ ਵਿੱਚ ਹੀ ਆ।
ਬੱਚੀ ਹੈ, ਨਾਬਾਲਗ ਬ- ਗਈ ਹੈ, ਨੌਜਵਾਨ ਹੈ।
ਹਾਂ ਹਾਂ।
ਜਿਸ ਤਰੀਕੇ ਨਾਲ ਨੌਜਵਾਨਾਂ ਦੇ ਕੋਲ ਹਥਿਆਰ ਹੈ, ਸਰੇਆਮ ਇਸ ਤਰ੍ਹਾਂ ਗੁੰਡਾਗਰਦੀ ਚੱਲਦੀ ਹੈ, ਸਰਕਾਰਾਂ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ? ਕਿਤੇ ਨਾ ਕਿਤੇ ਡਰ ਹੈ।
ਅਸੀਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਵੀ ਇਹਨਾਂ ਨੂੰ ਨੱਥ ਪਾਈ ਜਾਏ ਵੀ ਅੱਗੇ ਤੋਂ ਤਿੰਨ ਚਾਰ ਵਾਰੀ ਉਹਨਾਂ ਉਹਨਾਂ ਹੀ ਮੁੰਡਿਆਂ ਨੇ ਤਿੰਨ ਚਾਰ ਵਾਰੀ ਇੱਥੇ ਹਮਲਾ ਕੀਤਾ।
ਅੱਛਾ, ਪਹਿਲਾਂ ਵੀ ਕੀਤਾ ਉਹਨਾਂ ਨੇ ਜੀ? ਇਸ ਤੋਂ ਪਹਿਲਾਂ ਵੀ ਆਏ ਸੀਗੇ ਜੀ ਉਹ?
ਹਾਂਜੀ।
ਪਹਿਲਾਂ ਕਿੰਨੇ ਕੁ ਦਿਨ ਪਹਿਲਾਂ ਆਏ ਸੀਗੇ ਜੀ?
ਪਹਿਲਾਂ ਇੱਕ ਆਏ ਦੀਵਾਲੀ ਤੇ ਆਏ, ਇੱਕ ਹੋਲੀ ਤੇ, ਹੋਲੀ ਵਾਲੇ ਦਿਨ ਆਏ ਹਨ ਰਾਤ ਨੂੰ।
ਹੋਲੀ ਹੋਲੀ ਤੇ ਆਏ ਸੀ ਰਾਤ ਨੂੰ।
ਹੋਲੀ ਵਾਲੇ ਦਿਨ ਉਦੋਂ ਉਦੋਂ ਗੋਲੀ ਚਲਾਈ ਸੀ?
ਹੂੰ। ਇੱਥੇ ਬੋਰਾ ਰੱਖ ਕੇ ਨਾ ਉਦੋਂ ਉਹਨਾਂ ਨੇ ਬੋਤਲਾਂ ਮਾਰੀਆਂ, ਇੱਥੋਂ ਮਾਰਦੇ ਉੱਥੇ ਸਿੱਧੇ ਕੋਠੇ ਦੇ ਉੱਤੇ, ਪੂਰਾ ਹੀ ਇਹ ਸੜਕ ਭਰ ਗਈ ਕੱਚ ਦੇ ਨਾਲ ਬੋਤਲਾਂ ਦੇ।
ਹਾਂਜੀ, ਉਦੋਂ ਬੋਤਲਾਂ ਮਾਰੀਆਂ ਸੀ ਇਹਨਾਂ ਨੇ। ਉਦੋਂ ਕੋਈ ਮਾਮਲਾ ਦਰਜ ਹੋਇਆ ਸੀ ਇਹਨਾਂ ਤੇ ਕਿ ਨਹੀਂ ਹੋਇਆ ਸੀਗਾ ਜੀ?
ਮਾਮਲਾ ਤੇ ਹੋਇਆ ਸੀ ਦਰਜ।
ਪਰਚਾ ਤਾਂ ਕਰਾਇਆ ਸੀ ਉਹਨਾਂ ਤੇ।
ਹੂੰ।
ਅੱਛਾ ਜੀ, ਤੇ ਹੁਣ ਫੇਰ ਇਹ ਦਾ ਕੇ ਗੋਲੀਆਂ ਚਲਾਈਆਂ ਇਹਨਾਂ ਨੇ ਜੀ।
ਹੂੰ।
ਜੇ ਗੱਲ ਕਰੀਏ ਕਿ ਅ, ਨੌਜਵਾਨ ਬੱਚਿਆਂ ਨੂੰ ਕਿਸ ਤਰੀਕੇ ਨਾਲ ਹਥਿਆਰ ਮਿਲ ਜਾਂਦੀ ਹੈ, ਸਰਕਾਰਾਂ ਨੂੰ ਇਹਨਾਂ ਤੇ ਕੀ ਰੋਕ ਲਾਉਣੀ ਚਾਹੀਦੀ ਹੈ ਜੇ ਗੱਲ ਕਰੀਏ?
ਹਾਂ, ਤੇ ਇਹਨਾਂ ਬੱਚਿਆਂ ਨੂੰ ਹਥਿਆਰ ਦੇਣੇ ਨਹੀਂ ਚਾਹੀਦੇ।
ਬਿਲਕੁਲ।
ਚਲੋ ਠੀਕ ਹੈ ਜੀ।
ਅੱਛਾ ਵਿਜੇ ਕੁਮਾਰ ਜੀ, ਕ- ਇੱਥੇ ਕੋਈ ਗੋਲੀ ਚੱਲਣ ਦੀ ਜਿਹੜੀ ਘਟਨਾ ਵਾਪਰੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਕੀ ਕਿਹਦੇ ਤੇ ਵਾਪਰੀ ਹੈ ਜੀ ਉਹ?
ਮੇਰੇ ਅਗਲੇ ਮੁੰਡੇ ਟੋਨੀ ਜਹਾਨ ਤੇ ਮੈਂਬਰ।
ਹਾਂਜੀ?
ਟੋਨੀ ਜਹਾਨ ਤੇ ਗੋਲੀ ਚੱਲੀ ਹੈ।
ਟੋਨੀ ਜਹਾਨ ਕੌਣ ਹੈ ਜੀ?
ਮੁੰਡਾ ਮੇਰਾ।
ਅੱਛਾ, ਕੀ ਕਾਰਨ ਕੀ ਹੈ ਜੀ ਜਿਹੜਾ ਵੀ ਉਹਨਾਂ ਜਿਹੜੀ ਵੀ ਗੋਲੀ ਚੱਲੀ ਹੈ, ਕਿਉਂ ਚੱਲੀ ਹੈ?
ਇਹਦੇ ਕੋਈ ਇੰਸਟਾਗ੍ਰਾਮ ਤੇ ਕੋਈ ਕਾਰਨ ਹੈਗਾ ਇਹਨਾਂ ਦਾ, ਕੋਈ ਵੀਡੀਓ ਕੋਈ ਚੱਕਰ ਹੈ, ਵਿਊ ਦਾ ਚੱਕਰ ਹੈ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਜਿਨ੍ਹਾਂ ਨੇ ਗੋਲੀ ਚਲਾਈ ਹੈ ਤੇ ਉਹ ਕੌਣ ਬੰਦੇ ਨੇ?
ਉਹ ਤਿੰਨ ਮੁੰਡੇ ਆਏ ਸੀ ਮੋਟਰਸਾਈਕਲ ਤੇ, ਇੱਧਰੋਂ ਗਏ ਆ, ਉੱਥੋਂ ਰੁਕੇ ਆ, ਉੱਥੋਂ ਬਾਅਦ 'ਚ ਫੇਰ ਉਹਨੂੰ ਗੋਲੀ ਚਲਾਉਂਦੇ ਇੱਧਰ ਨੂੰ ਆਏ ਆ। ਇੱਥੋਂ ਉੱਥੇ ਗੋਲੀ ਚਲਾਈ ਹੈ, ਇੱਥੋਂ ਦੋ ਗੋਲੀ ਇੱਧਰ ਚਲਾਈ ਹੈ, ਇੱਕ ਦੋ ਗੋਲੀਆਂ ਪੰਜ ਨਿਸ਼ਾਨ ਹੈਗੇ ਆ।
ਕਿੰਨੇ ਫਾਇਰ ਹੋਏ ਟੋਟਲ ਜੀ?
ਦੋ ਤਿੰਨ ਫਾਇਰ ਹੋਏ ਲੱਗਦੇ ਆ, ਦੋ ਦੋ ਹੀ ਆ, ਬ- ਇੱਕ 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 ਖੋਲ ਇੱਕ ਹੀ ਲੱਭਿਆ ਆ।
ਕਿੰਨੇ ਕੁ ਵਜੇ ਦੀ ਘਟਨਾ ਸੀ ਇਹ ਸਾਰੀ?
ਸਾਢੇ ਦਸ ਰਾਤ ਦੀ, ਪਰਸੋਂ।
ਰਾਤ ਨੂੰ ਸਾਢੇ ਦਸ ਵਜੇ।
ਪਰਸੋਂ ਰਾਤ ਦੀ ਹੈ।
ਤੇ ਮੌਕੇ ਤੇ ਪੁਲਿਸ ਆ ਗਈ ਸੀ ਬਾਅਦ 'ਚ ਹੀ?
ਹਾਂਜੀ ਹਾਂਜੀ, ਐਸ ਐਚ ਓ ਸਾਹਿਬ ਆਏ ਸੀ, ਬਾਕੀ ਪੁਲਿਸ ਆਉਂਦੀ ਰਹੀ ਦੋ ਵਜੇ ਤੱਕ ਤਾਂ ਪੁਲਿਸ ਆਉਂਦੀ ਰਹੀ ਇੱਥੇ ਰਾਤ ਨੂੰ।
ਮਾਮਲਾ ਦਰਜ ਹੋ ਗਿਆ ਜੀ ਇਹ ਤਾਂ?
ਹਾਂਜੀ ਹਾਂਜੀ।
ਇਹ ਜਿਹੜੀ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ, ਇਹ ਕਿੰਨੇ ਕੁ ਪੁਰਾਣੀ ਰੰਜਿਸ਼ ਹੈ?
ਇਹ ਵੀਡੀਓ ਚੱਕਰਾਂ 'ਚ, ਵਿਊ ਚੱਕਰਾਂ 'ਚ। ਇੰਸਟਾ ਮੁੰਡਾ ਮੇਰਾ ਸਟਾਰ ਹੈ ਨਾ, ਇਹਦੇ ਵਿਊ ਇੱਕ ਲੱਖ ਪਚਾਸੀ ਹਜ਼ਾਰ ਹੈਗੇ ਆ।
ਠੀਕ ਹੈ ਜੀ।
ਹਾਂਜੀ।
ਵਿਊ ਦੇ ਚੱਕਰ ਦੇ ਵਿੱਚ ਇਹ ਮਤਲਬ ਇੰਸਟਾਗ੍ਰਾਮ ਦੇ ਉਹਦੇ ਚੱਕਰ 'ਚ ਹੀ ਗੋਲੀ ਚੱਲੀ?
ਹਾਂਜੀ ਹਾਂਜੀ।
ਉਹ ਕੌਣ ਪਰਸਨ ਹੈ, ਕੀ ਨਾਮ ਹੈ ਉਹਨਾਂ ਦੇ, ਯਾਦ ਦੱਸ ਸਕਦੇ ਹੋ?
ਉਹਨਾਂ ਦਾ ਪਤਾ ਉੱਦਾਂ ਉਹਦਾ ਵੀ ਦੁੱਗਰੀ ਵਾਲ ਦੇ ਇੱਕ ਸ- ਸ- ਆਹ, ਹੁੰਦਲ ਚੌਂਕ ਦਾ ਇੱਕ ਨਹੀਂ ਪਤਾ ਕਿੱਧਰ ਦਾ ਹੈ।
ਇਹ ਨਹੀਂ ਪਤਾ ਕਿੱਥੇ ਦੇ। ਠੀਕ ਹੈ, ਕੀ ਕਹਿਣਾ ਚਾਹੋਗੇ ਜੀ ਜਿੱਦਾਂ ਇਸ ਸਰਿਆ
ਸਾਨੂੰ ਸਾਹਿਬ ਮੈਂ ਨਾਲ ਜਿਹੜੇ ਸਾਡੇ ਤੇ, ਅਹ, ਹੁੰਦੇ ਆ ਹਮਲੇ, ਉਹ ਰੋਕਿਆ ਜਾਵੇ ਤੇ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਸ਼ਰਾਰਤੀ ਅਨਸਰਾਂ ਨੂੰ।
ਜੀ, ਠੀਕ ਹੈ।
ਸਰ, ਸੁਤੰਤਰ ਨਗਰ ਗਲੀ ਨੰਬਰ ਇੱਕ ਦੇ ਵਿੱਚ ਇੱਕ ਪਰਿਵਾਰ ਦੇ ਉੱਤੇ ਸ਼ਰੇਆਮ ਫਾਇਰਿੰਗ ਕੀਤੀ ਜਾਂਦੀ ਹੈ, ਮੋਟਰਸਾਈਕਲ ਸਵਾਰ ਕੋਈ ਨੌਜਵਾਨ ਆਉਂਦੇ। ਸਰ, ਕੀ ਮਾਮਲਾ ਸੀਗਾ?
ਉਹ ਰਾਤ ਸਾਨੂੰ ਮਿਲੀ ਸੀ ਇਤਲਾਹ ਮਿਲੀ ਸੀ, ਅਸੀਂ ਗਏ ਸੀ ਮੌਕੇ 'ਤੇ ਅਤੇ ਉਹ ਪਰਿਵਾਰ ਵਾਲੇ ਕਹਿੰਦੇ ਸੀ ਵੀ ਕੋਈ ਇੱਥੇ ਫਾਇਰ ਹੋਇਆ ਗਲੀ ਦੇ ਵਿੱਚ, ਅਤੇ ਅਸੀਂ ਮੌਕੇ 'ਤੇ ਗਏ ਸੀ, ਕੋਈ ਵੈਰੀਫਾਈ ਕਰ ਰਹੇ ਹਾਂ। ਕੋਈ ਵਿੱਚ ਕਹਿ ਰਹੇ ਨੇ ਕੋਈ ਬੁਲਟ ਮੋਟਰਸਾਈਕਲ ਲੰਘਿਆ ਸੀ, ਉਹ ਪਟਾਕੇ ਪਟੂਕੇ ਜਿਵੇਂ ਮਾਰਦੇ ਉਹ ਮਾਰ ਗਿਆ। ਵੈਰੀਫਾਈ ਕਰ ਰਹੇ ਹਾਂ, ਜਿਵੇਂ ਵੀ ਹੋਇਆ ਫਿਰ ਅਸੀਂ
ਸਰ, ਉਹਦੀ ਕੋਈ ਸੀਸੀਟੀਵੀ ਆਈ ਨਹੀਂ ਤੁਹਾਡੇ ਅੱਗੇ ਕੋਈ?
ਚੈੱਕ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ। ਰਾਤ 'ਤੇ ਇੱਕ ਘਰ ਵਾਲੇ ਨੂੰ ਪੁੱਛਿਆ ਸੀ, ਉਹ ਉਹਨਾਂ ਦੇ ਕੈਮਰੇ ਕਹਿੰਦੇ ਸਾਡੇ ਚੱਲਦੇ ਨਹੀਂ, ਅਤੇ ਬਾਕੀ ਅਸੀਂ ਕਰ ਰਹੇ ਹਾਂ ਜੋ ਵੀ ਹੈ, ਜ- ਜਿਵੇਂ ਵੀ ਮਿਲਦੀ ਹੈ ਆਪਾਂ ਨੂੰ ਫੁਟੇਜ ਉਸ ਹਿਸਾਬ ਨਾਲ।
ਪਰਿਵਾਰ ਵੱਲੋਂ ਕੀ ਕੰਪਲੇਂਟ ਦਿੱਤੀ ਗਈ ਸਰ ਤੁਹਾਨੂੰ?
ਪਰਿਵਾਰ ਵਾਲੇ ਨਹੀਂ ਆਏ ਸਾਡੇ ਕੋਲ ਅਜੇ ਤੱਕ।
ਅੱਛਾ।
ਹਾਂ।
ਤੇ ਉੱਥੇ ਲੋਕਾਂ ਦਾ ਕਹਿਣਾ ਹੈ ਕਿ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਉਹਨਾਂ ਵੱਲੋਂ ਦੋ ਤਿੰਨ ਫਾਇਰ ਕੀਤੇ ਜਾਂਦੇ ਆ ਉੱਥੇ, ਤੇ ਕਾਫੀ ਉੱਥੇ ਏਰੀਆ ਦੇ ਵਿੱਚ ਦਹਿਸ਼ਤ ਦਾ ਮਾਹੌਲ ਇਸ ਟਾਈਮ ਦੇਖਣ ਨੂੰ ਮਿਲ ਰਿਹਾ।
ਨਹੀਂ ਨਹੀਂ, ਉਹ ਤਾਂ ਮੈਂ ਆਪ ਖੁਦ ਮੌਕੇ 'ਤੇ ਗਿਆ ਸੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਜੀ।
ਇੱਕ ਫਾਇਰ ਦੱਸਦੇ ਹੋਇਆ, ਪਰ ਉਹ ਵੀ ਅਜੇ ਕਲੀਅਰ ਨਹੀਂ ਹੋ ਰਿਹਾ, ਅਤੇ ਜਿਵੇਂ ਵੀ ਉਹ ਕਲੀਅਰ ਹੁੰਦਾ ਆਪਾਂ ਉਹ ਦੇ ਦਿੰਦੇ ਹਾਂ। ਸਾਡੇ ਕੋਲ ਅਜੇ ਕੋਈ ਕੰਪਲੇਂਟ ਆਈ ਨਹੀਂ ਕੋਈ ਇਹਦੇ ਬਾਰੇ।
ਕੀ ਕਾਰਵਾਈ ਕੀਤੀ ਜਾਊਗੀ?
ਜਿਵੇਂ ਵੀ ਕੰਪਲੇਂਟ ਆਉਂਦੀ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਠੀਕ ਹੈ।
ਹਾਂਜੀ।